ਪਠਾਨਕੋਟ ਦੇ ਤਾਜਪੁਰ ਪਿੰਡ ਵਿੱਚ ਬੀਤੀ ਰਾਤ ਚੱਲੀਆਂ ਗੋਲੀਆਂ ਨੇ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਬੀਤੀ ਰਾਤ ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਚਲਾਈਆਂ, ਜਿਸ ਨਾਲ ਪਿੰਡ ਵਾਸੀਆਂ ਵਿੱਚ ਦਹਿਸ਼ਤ ਫੈਲ ਗਈ। ਘਟਨਾ ਸਥਾਨ ਤੋਂ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। SSP ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਨੇ ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪੁਲਿਸ ਮੌਕੇ ਤੇ ਪਹੁੰਚ ਗਈ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸੀਸੀਟੀਵੀ ਫੁਟੇਜ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਆਸ-ਪਾਸ ਦੇ ਲੋਕਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲਹਾਲ ਪੁਲਿਸ ਹਰ ਪਹਿਲੂ ਤੋਂ ਮਾਮਲੇ ਦੀ ਜਾਂਚ ਕਰ ਰਹੀ ਹੈ। ਦੂਜੇ ਪਾਸੇ SSP ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਨੇ ਕਿਹਾ ਹੈ ਕਿ ਇੱਕ ਪਿੰਡ ਦੇ ਸਰਪੰਚ ਨੇ ਜੰਗਲੀ ਸੂਰ ਨੂੰ ਭਜਾਉਣ ਲਈ ਹਵਾ ਵਿੱਚ ਗੋਲੀ ਚਲਾਈ ਸੀ, ਇਸ ਲਈ ਲੋਕਾਂ ਨੂੰ ਡਰਨ ਦੀ ਕੋਈ ਲੋੜ ਨਹੀਂ ਹੈ।
ਮੇਰਾ ਨਾਮ ਪੂਨਮ ਹੈ। ਮੈਂ ਬਲਾਕ ਸੰਮਤੀ ਦੀ ਮੈਂਬਰ ਬਣੀ ਹਾਂ ਇਸ ਵਾਰ ਤੇ ਪਹਿਲਾਂ ਵੀ 6-7 ਸਾਲ ਤੋਂ ਮੈਂ ਪੰਚਾਇਤ ਮੈਂਬਰ ਹਾਂ। ਤੇ ਰਾਤ ਕੋਈ ਤਕਰੀਬ 11 ਵੱਜ ਕੇ 20-22 ਮਿੰਟ ਤੇ ਮੈਨੂੰ ਕਾਲ ਆਈ ਹੈ ਉਹ ਮੁੰਡੇ ਦੀ, ਜਿਨ੍ਹਾਂ ਦੇ ਕੈਮਰੇ 'ਚ ਰਿਕਾਰਡ ਹੋਇਆ। ਉਹਨੇ ਕਿਹਾ ਕਿ ਦੀਦੀ, ਐਵੇਂ ਨਾ ਇੱਥੇ ਫਾਇਰਿੰਗ ਹੋਈ ਆ। ਤੇ ਮੈਂ ਕਿਹਾ ਐਵੇਂ ਤਾਂ ਕੋਈ ਪਤਾ ਨਹੀਂ ਚੱਲਣਾ, ਤੇਰੇ ਕੋਲ ਜੇ ਰਿਕਾਰਡਿੰਗ ਹੈ ਤੇ ਉਹ ਭੇਜ ਮੈਨੂੰ। ਉਹਨੇ ਮੈਨੂੰ ਰਿਕਾਰਡਿੰਗ ਭੇਜੀ ਆ ਤੇ ਮੈਂ ਨਾਲ ਹੀ ਸਰਪੰਚ ਸਾਹਿਬ ਨੂੰ ਭੇਜ ਦਿੱਤੀ ਰਿਕਾਰਡਿੰਗ। ਮੈਂ, ਸਰਪੰਚ ਸਾਹਿਬ, ਆਹ ਹਰਕਤ ਹੋਈ ਆ, ਹੁਣ ਪਤਾ ਨਹੀਂ ਕਿਸ ਬੇਸ ਤੇ ਹੋਈ ਆ। ਸਰਪੰਚ ਸਾਹਿਬ ਨੇ ਕਹਿੰਦੇ ਕਿ ਚੱਲ ਠੀਕ ਹੈ, ਪੁਲਿਸ ਨੂੰ ਕਰ ਦਿੰਦੇ ਹਾਂ, ਰਿਪੋਰਟ ਕਰ ਦਈਏ ਕਿ ਨਹੀਂ? ਮੈਂ ਕਿਹਾ ਕਰਨੀ ਚਾਹੀਦੀ ਆ, ਕਿਉਂਕਿ ਸਾਡਾ ਇਲਾਕਾ ਸੇਫ ਰਹੇਗਾ। ਜੇ ਅਸੀਂ ਰੌਲਾ ਪਾਵਾਂਗੇ ਫੇਰ ਹੀ ਪਤਾ ਚੱਲੇਗਾ ਨਾ ਸਾਨੂੰ। ਤੇ ਚਲੋ ਉਹਨਾਂ ਨੇ ਏਅਰ ਫੋਰਸ ਵਾਲਿਆਂ ਨੂੰ ਵੀ ਰਿਪੋਰਟ ਕੀਤੀ ਆ, ਪੰਜਾਬ ਪੁਲਿਸ ਨੂੰ ਵੀ ਰਿਪੋਰਟ ਕੀਤੀ ਆ। ਤੇ ਸਾਡੇ ਮਨਜੋਤ ਸਾਹਿਬ, SHO ਸਾਹਿਬ ਉਸੇ ਵੇਲੇ ਹੀ ਆ ਗਏ ਨੇ ਗੱਡੀ ਤੇ ਆ ਕੇ। ਉਹਨਾਂ ਨੇ ਆਪਣੀ ਟੀਮ ਪੂਰੀ ਆਈ ਉਹਨਾਂ ਦੀ, ਉਹਨਾਂ ਨੇ ਸਰਚ ਅਭਿਆਨ ਕੀਤਾ ਆ, ਸਾਰੇ ਪਾਸੇ ਉਹਨਾਂ ਨੇ ਦੇਖਿਆ ਦੁਖਿਆ ਆ। ਤੇ ਜਿਹੜੀ ਫਾਇਰਿੰਗ ਤੋਂ ਅਸੀਂ ਡਰ ਗਏ ਆ, ਉੱਦਾਂ ਤੇ ਚਲੋ ਸਾਨੂੰ ਕੋਈ ਡਰ ਨਹੀਂ, ਆਪਣਾ ਇਲਾਕਾ ਹੈ ਸਾਡਾ। ਜਿਹੜੀ ਫਾਇਰਿੰਗ ਹੋਈ ਆ, ਉਹਦੇ ਤੋਂ ਅਸੀਂ ਡਰ ਗਏ ਆ ਕਿ ਕੋਈ ਰਸਤੇ 'ਚ ਆਉਂਦਾ ਜਾਂਦਾ ਜਾਂ ਕਿਸੇ ਦੇ ਗੋਲੀ ਲੱਗ ਜੇ, ਫਿਰ ਪ੍ਰੋਬਲਮ ਖੜੀ ਹੋ ਸਕਦੀ ਹੈ। ਹੁਣ ਕੀ ਪਤਾ ਕਿਸ ਬੇਸ ਤੇ ਉਹਨਾਂ ਨੇ ਗੋਲੀ ਚਲਾਈ ਆ।
ਰਾਤ ਮੈਨੂੰ ਤਕਰੀਬਨ 11:45 ਵਜੇ ਮੇਰੇ ਮੈਂਬਰ ਪੰਚਾਇਤ ਪੂਨਮ ਦੇਵੀ, ਉਹਦਾ ਫੋਨ ਆਇਆ ਮੈਨੂੰ ਕਿ ਇੱਦਾਂ ਦਾ ਮੈਨੂੰ ਉਹ ਮੁੰਡੇ ਨੇ, ਪੱਤਰੀ ਮੁੰਡਾ ਸਾਡੇ ਪਿੰਡੋਂ, ਉਹਦੇ ਕੈਮਰੇ 'ਚ ਗੋਲੀ ਕੈਚ ਤੇ ਗੱਡੀ ਕੈਚ ਹੋਈ ਹੈ। ਉਹਨੇ ਸਾਨੂੰ ਵੀਡੀਓ ਬਣਾ ਕੇ ਮੈਂਬਰ ਪੰਚਾਇਤ ਨੂੰ ਪਾਈ, ਉਹਨੇ ਮੈਨੂੰ ਪਾਈ ਹੈ। ਤੇ ਮੈਂ ਅੱਗੇ ਫਿਰ ਅੱਗੇ ਫੋਰਸ ਨੂੰ ਇਨਵੋਲਵ ਕੀਤਾ, SHO ਸਾਹਿਬ ਨੂੰ। ਉਹ ਮੌਕੇ ਤੇ ਆਏ ਵੀ ਹਨ। ਆ ਕੇ ਉਹਨਾਂ ਨੇ ਵਿਚਾਰਿਆਂ ਨੇ ਕਾਫੀ ਮਿਹਨਤ ਕੀਤੀ ਹੈ, ਪੂਰੀ ਏਅਰ ਫੋਰਸ ਦੇ ਲਾਗੇ ਲਾਗੇ ਜਿਹੜੀ ਨਹਿਰ ਦੇ ਕੰਢੇ ਕੰਢੇ ਸਰਚ ਕੀਤੀ ਉਹਨਾਂ, ਅਗਲੇ ਪਿੰਡਾਂ ਵੀ ਗਏ ਨੇ ਸਰਚ ਕਰਨ ਵਾਸਤੇ ਉਹ। ਇਹ ਸਾਰਾ ਪਤਾ ਜੀ, ਹੁਣ ਇਹ ਤਾਂ ਫੋਰਸ ਹੀ ਲੱਭ ਸਕਦੀ ਹੈ, ਪਰ ਅਸੀਂ ਤੇ ਸਾਨੂੰ ਵੀ ਨਹੀਂ ਪਤਾ ਸਾਰਾ ਕਿਹੜਾ ਹੈਗਾ ਕਿਹੜਾ ਨਹੀਂ। ਇਹ ਫੋਰਸ ਹੀ ਤਲਾਸ਼ ਕਰ ਸਕਦੀ ਹੈ। ਪ੍ਰਸ਼ਾਸਨ ਦੀ ਮੰਗ, ਪ੍ਰਸ਼ਾਸਨ ਪਹਿਲਾਂ ਹੀ ਚੋਰਾਂ ਤੇ ਵੈਸੇ ਮਿਹਨਤ ਕਰ ਰਿਹਾ, ਰੋਜ਼ ਹੀ ਰਾਤ ਨੂੰ ਗਸ਼ਤ ਹੋ ਰਹੀ ਹੈ ਕਾਫੀ।
ਜੀ, ਇੱਕ ਕੱਲ ਸਾਨੂੰ ਰਾਤ ਇਨਫੋਰਮੇਸ਼ਨ ਮਿਲੀ ਸੀਗੀ ਕਿ ਪਿੰਡ ਤਾਜਪੁਰ ਆ, ਜਿਹੜਾ ਕਿ ਏਅਰ ਫੋਰਸ ਸਟੇਸ਼ਨ ਦੀ ਬੈਕ ਸਾਈਡ ਤੇ ਪੈਂਦਾ, ਉਹਦੇ ਬਾਹਰ-ਬਾਹਰ ਫਿਰਨੀ ਤੇ ਇੱਕ ਕਾਰ ਵਿੱਚੋਂ ਹਵਾਈ ਫਾਇਰ ਹੋਇਆ ਸੀਗਾ, ਜਿਹਦੀ ਤਸਦੀਕ ਦੇ ਸੰਬੰਧ ਵਿੱਚ ਸਾਡੀ ਪੁਲਿਸ ਦੀ ਪਾਰਟੀ ਉੱਥੇ, ਸਾਡੇ ਸੀਨੀਅਰ ਆਫੀਸਰ ਵੀ ਮੌਕੇ ਤੇ ਗਏ ਸੀਗੇ। ਤਸਦੀਕ ਕਰਨ ਤੇ ਪਾਇਆ ਗਿਆ ਕਿ ਪਿੰਡ ਤਾਜਪੁਰ ਦੇ ਬਾਹਰ-ਬਾਹਰ ਫਿਰਨੀ ਦੇ ਉੱਤੇ ਨੌਸ਼ਹਿਰਾ ਨਲਬੰਦਾ ਦੇ ਸਰਪੰਚ ਸੁਖਜਿੰਦਰ ਸਿੰਘ ਇਹ ਰਾਤ ਨੂੰ ਆਪਣੇ ਟਰੈਵਲ ਕਰ ਰਹੇ ਸੀਗੇ ਤੇ ਕਿਉਂਕਿ ਜੰਗਲ ਏਰੀਆ ਆਸੇ-ਪਾਸੇ, ਇਸ ਜੰਗਲ ਏਰੀਏ ਦੇ ਵਿੱਚੋਂ ਇੱਕ ਸੂਰਾਂ ਦਾ ਝੁੰਡ, ਜਿਹੜੀ ਜੰਗਲੀ ਸੂਰ ਹੈ, ਉਹ ਅਚਾਨਕ ਗੱਡੀ ਦੇ ਅੱਗੇ ਆ ਗਏ ਤੇ ਇਹਨਾਂ ਨੂੰ ਐਂ ਲੱਗਿਆ ਕਿ ਇਹ ਜੰਗਲੀ ਸੂਰ, ਅਕਸਰ ਜਿਹੜੇ ਜੰਗਲੀ ਸੂਰ ਆ, ਇਹ ਇਨਸਾਨਾਂ ਦੇ ਉੱਤੇ ਤੇ ਟਰੈਕਟਰਾਂ ਦੇ ਉੱਤੇ ਤੇ ਗੱਡੀਆਂ ਦੇ ਉੱਤੇ ਅਟੈਕ ਕਰਦੇ ਆ। ਤੇ ਇਹਨਾਂ ਨੂੰ ਇਸ ਤਰ੍ਹਾਂ ਲੱਗਿਆ ਕਿ ਮੇਰੀ ਗੱਡੀ ਦਾ ਨੁਕਸਾਨ ਹੋ ਸਕਦਾ ਜਾਂ ਮੇਰਾ ਨੁਕਸਾਨ ਹੋ ਸਕਦਾ। ਇਹਨਾਂ ਨੇ ਉਸ ਡਰ ਦੇ ਵਿੱਚ ਆ ਕੇ ਜਿਹੜਾ ਹੈਗਾ ਉੱਥੇ ਹਵਾਈ ਫਾਇਰ ਕੀਤਾ ਤਾਂ ਕਿ ਜੰਗਲੀ ਜਾਨਵਰ ਭੱਜ ਜਾਣ। ਸੋ ਉਸ ਤੋਂ ਬਾਅਦ ਜਦੋਂ ਪੁਲਿਸ ਤਸਦੀਕ ਕਰ ਰਹੀ ਸੀਗੀ ਤੇ ਸਰਪੰਚ ਸਾਹਿਬ ਨੇ ਆਪ ਖੁਦ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਪੁਲਿਸ ਨੂੰ ਇਤਲਾਹ ਦਿੱਤੀ ਆ ਔਰ ਉਹਨਾਂ ਨੇ ਜ਼ਿੰਮੇਵਾਰੀ ਦਾ ਸਬੂਤ ਦਿੱਤਾ ਕਿ ਮੈਂ ਹੀ ਫਾਇਰ ਕੀਤਾ ਸੀ, ਸਿਰਫ ਆਪਣੀ ਸੈਲਫ ਡਿਫੈਂਸ ਦੀ ਖਾਤਰ, ਤਾਂ ਕਿ ਜੰਗਲੀ ਜਾਨਵਰ ਮੇਰਾ ਨੁਕਸਾਨ ਨਾ ਕਰ ਦੇਣ। ਸੋ ਇਹ ਘਟਨਾ ਕੋਈ ਉਸ ਤਰ੍ਹਾਂ ਦੀ ਘਟਨਾ ਨਹੀਂ ਹੈ, ਨਾ ਕਿਸੇ ਦੇ ਉੱਤੇ ਫਾਇਰ ਹੋਇਆ, ਨਾ ਕਿਸੇ ਦੇ ਘਰ ਦੇ ਉੱਤੇ ਫਾਇਰ ਹੋਇਆ, ਨਾ ਕਿਸੇ ਦੇ ਇੰਡੀਵਿਜੂਅਲ ਦੇ ਉੱਤੇ ਫਾਇਰ ਹੋਇਆ। ਇਹ ਸਿਰਫ ਆਪਣੀ ਸੈਲਫ ਡਿਫੈਂਸ ਦੀ ਖਾਤਰ ਜਿਹੜੇ ਨੌਸ਼ਹਿਰਾ ਨਲਬੰਦਾ ਦੇ ਸਰਪੰਚ ਆ, ਉਹਨਾਂ ਨੇ ਜੰਗਲੀ ਜਾਨਵਰਾਂ ਤੋਂ ਬਚਣ ਲਈ ਫਾਇਰ ਕੀਤਾ ਸੀਗਾ। ਸੋ ਇਸ ਦੀ ਤਸਦੀਕ ਹੋ ਚੁੱਕੀ ਆ। ਮੇਰੀ ਅਪੀਲ ਆ ਪਠਾਨਕੋਟ ਦੇ ਵਾਸੀਆਂ ਨੂੰ, ਕਿਉਂਕਿ ਏਅਰ ਫੋਰਸ ਸਟੇਸ਼ਨ ਦੇ ਨੇੜੇ ਸੀਗਾ, ਇਸ ਕਰਕੇ ਥੋੜਾ ਜਿਹਾ ਮੀਡੀਆ ਦੇ ਵਿੱਚ ਆਉਣ ਕਰਕੇ ਘਬਰਾਹਟ ਮਹਿਸੂਸ ਕਰ ਰਹੇ ਸੀ। ਕਿਸੇ ਕਿਸਮ ਦੀ ਘਬਰਾਹਟ ਦੀ ਲੋੜ ਨਹੀਂ ਹੈ। ਇਹ ਇੱਕ ਕੁਦਰਤੀ ਜਿਹੜੀ ਹੈਗੀ ਘਟਨਾ ਸੀਗੀ।